ਹੈਲੋ ਜੀ ਸਾਰਿਆਂ ਨੂੰ, ਫਿਰ ਤੋਂ ਸਵਾਗਤ ਹੈ ਮੇਰੇ YouTube channel ਦੇ ਉੱਤੇ ਤੇ ਤੁਸੀਂ ਦੇਖ ਰਹੇ ਹੋ Love Kaur Vlogs। ਤੇ ਅੱਜ ਦਿਨ ਸ਼ੁੱਕਰਵਾਰ ਤੇ ਮੈਂ ਕਰ ਰਹੀ ਹਾਂ ਆਪਦਾ ਵਲੌਗ ਰਿਕਾਰਡ। ਤੇ ਮੈਨੂੰ ਪਤਾ ਕਿ ਕਿੰਨੇ ਦਿਨ ਹੋ ਗਏ, ਪੰਦਰਾਂ ਦਿਨਾਂ ਤੋਂ ਵੀ ਜ਼ਿਆਦਾ ਹੋ ਗਏ ਨੇ ਤੇ ਮੈਂ ਰਿਕਾਰਡਿੰਗ ਹੀ ਨਹੀਂ ਕੀਤੀ। ਪਹਿਲਾਂ ਤਾਂ ਮੀਂਹ ਨਹੀਂ ਆ ਗਿਆ ਸੀ, ਕਿੰਨੇ ਦਿਨ ਮੀਂਹ ਆਈ ਆ। ਉਸ ਤੋਂ ਬਾਅਦ ਇਹ ਮੇਰੇ ਮਨਪਸੰਦ ਦਾ ਮੌਸਮ ਆ ਤੇ ਫਿਰ ਮੈਂ ਮੀਂਹ ਦੇ ਮਜ਼ੇ ਲਏ। ਇੱਕ ਦਿਨ ਮੈਂ ਰਿਕਾਰਡਿੰਗ ਕੀਤੀ ਵੀ ਸੀ ਤੇ ਉਸ ਦਿਨ ਫਿਰ ਮੀਂਹ ਆ ਗਿਆ, ਇੱਕ ਪੱਖੀ ਦੀ ਆਵਾਜ਼ ਆਏਗੀ ਤੇ ਫਿਰ ਮੈਂ ਦੁਬਾਰਾ ਰਿਕਾਰਡਿੰਗ ਕੀਤੀ। ਆਏ ਮੈਂ ਤਿੰਨ ਚਾਰ ਦਿਨਾਂ ਤੋਂ ਰਿਕਾਰਡ ਕਰ ਰਹੀ ਹਾਂ ਉਸ ਤੋਂ ਬਾਅਦ। ਤੇ ਇੱਕ ਮੇਰੀ ਫਰੈਂਡ ਦਾ ਵੀ ਕਾਲ ਆ ਗਿਆ ਕੱਲ੍ਹ ਪਰਸੋਂ, ਫਿਰ ਸ਼ਾਮ ਨੂੰ ਫਿਰ ਵੀ ਨਹੀਂ ਰਿਕਾਰਡ ਕਰ ਸਕੀ। ਤੇ ਮੈਨੂੰ ਉਮੀਦ ਹੈ ਜੀ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਦਾ ਵਲੌਗ ਆ ਯੂਜ਼ਫੁਲ ਵਲੌਗ ਆ। ਤੇ ਇੱਕ ਹੋਰ ਨਵੀਂ ਇੱਕ ਗੱਲ ਦੱਸੀਏ, ਉਹ ਇਹ ਕਿ ਅੱਜ ਹੀ ਅੱਜ ਮੈਂ ਇੱਕ ਮੀਸ਼ੋ 'ਤੇ ਨਵਾਂ ਔਡਰ ਕੀਤਾ। ਵੈਸੇ ਤਾਂ ਮੈਂ ਪਹਿਲਾਂ ਵੀ ਬਹੁਤ ਸਾਰੀਆਂ ਚੀਜ਼ਾਂ ਔਡਰ ਕੀਤੀਆਂ ਨੇ, ਪਰ ਇਸ ਵਾਰੀ ਮੈਂ ਇੱਕ ਬੈਗ ਔਡਰ ਕੀਤਾ ਆ ਤੇ ਦੇਖਦੇ ਹਾਂ ਕਿ ਕਿੱਦਾਂ ਦਾ ਆਊਗਾ। ਫਿਰ ਮੈਂ ਤੁਹਾਡੇ ਨਾਲ ਅਗਲੇ ਵਲੌਗ ਦੇ ਵਿੱਚ ਮੀਸ਼ੋ ਦੇ ਪ੍ਰੋਡਕਟ ਤੇ ਮੀਸ਼ੋ ਦੀ ਸ਼ੋਪਿੰਗ ਬਾਰੇ ਆਪਾਂ ਗੱਲਾਂ ਕਰਾਂਗੇ ਕਿ ਕਿੰਨਾ ਕੁਛ ਮੈਂ ਖਰੀਦਿਆ। ਤੇ ਸਾਨੂੰ ਉਮੀਦ ਹੈ ਕਿ ਉਹ ਤੁਹਾਨੂੰ ਵਲੌਗ ਪਸੰਦ ਆਊਗਾ। ਤੇ ਅੱਜ ਦੇ ਵਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਦੁਬਾਰਾ ਫਿਰ ਤੋਂ। ਤੇ ਮੈਨੂੰ ਉਮੀਦ ਆ ਕਿ ਸਾਰੇ ਜਾਣੇ ਤੁਸੀਂ ਵਧੀਆ ਹੋਵੋਗੇ, ਘਰੇ ਬੈਠੇ ਹੋਵੋਗੇ ਤੇ ਮੀਂਹ ਦੇ ਮੌਸਮ ਦਾ ਆਨੰਦ ਮਾਣ ਰਹੇ ਹੋਵੋਗੇ, ਕਿਉਂਕਿ ਇੱਥੇ ਤਾਂ ਬਹੁਤ ਜ਼ਿਆਦਾ ਮੀਂਹ ਆ। ਪਿਛਲੇ ਤਿੰਨ ਕੁ ਦਿਨਾਂ 'ਚ ਬਹੁਤ ਜ਼ਿਆਦਾ ਸੀ, ਅੱਜ ਹੀ ਰੁਕਿਆ ਤੇ ਫਿਰ ਰੱਬ ਨੇ ਦਿਨੇ ਫਿਰ ਗਰਮੀ ਕਰਤੀ। ਮੀਂਹ ਤੋਂ ਬਾਅਦ ਕੀ ਫਾਇਦਾ ਜੇ ਰੱਬ ਨੇ ਗਰਮੀ ਇੰਨੀ ਕਰਨੀ ਆ। ਤੇ ਫਿਰ ਮੈਂ ਆਪਦੀ ਰਿਕਾਰਡ ਕੀਤੀ ਸੀ ਜਿਹੜੀ ਵੀਡੀਓ ਕੁਛ ਦਿਨ ਪਹਿਲਾਂ, ਤੇ ਫਿਰ ਮੈਂ ਦੁਬਾਰਾ ਡਿਲੀਟ ਕਰਤੀ ਤੇ ਉਸ ਤੋਂ ਬਾਅਦ ਅੱਜ ਰਿਕਾਰਡ ਕਰ ਰਹੀ ਹਾਂ। ਮੈਂ ਮੇਕ ਸ਼ੋਰ ਕਰੂੰਗੀ ਕਿ ਹਰ ਸੈਟਰਡੇ ਨੂੰ ਮੈਂ ਰਿਕਾਰਡ ਕਰਾਂ, ਹਰ ਸੈਟਰਡੇ ਨੂੰ, ਪਰ ਪਤਾ ਨਹੀਂ ਕਾਹਤੋਂ ਮੈਂ ਇੰਨੀ ਆਲਸੀ। ਅੱਜ ਦਾ ਵਲੌਗ ਜਿਹੜਾ ਹੈਗਾ ਹੈ, ਜਿਹਦੇ ਵਿੱਚ ਮੈਂ ਤੁਹਾਡੇ ਨਾਲ ਸਾਂਝੀ ਕਰੂੰਗੀ ਸਟੱਡੀ ਸੀਕ੍ਰੇਟ, ਯਾਨੀ ਕਿ ਕਾਫੀ ਸਾਰੀਆਂ ਵੈਬਸਾਈਟ ਜਿਹੜੀਆਂ ਤੁਸੀਂ ਫ੍ਰੀ ਆਫ ਕਾਸਟ ਯੂਜ਼ ਕਰ ਸਕਦੇ ਹੋ ਤੇ ਘਰੇ ਬੈਠੇ ਹੀ ਪੜ੍ਹ ਸਕਦੇ ਹੋ ਬਿਨਾਂ ਕਿਸੇ ਪੈਸੇ ਲਗਾਏ। ਤਾਂ ਸਭ ਤੋਂ ਪਹਿਲੀ ਚੀਜ਼ ਹੈ YouTube, ਹੈ ਨਾ। YouTube ਦੇ ਜ਼ਰੀਏ ਵੀ ਆਪਾਂ ਕਾਫੀ ਸਾਰੀਆਂ ਚੀਜ਼ਾਂ ਸਿੱਖ ਸਕਦੇ ਹਾਂ। ਜਿਵੇਂ ਮੈਂ ਹੁਣ ਡਿਜ਼ਾਈਨਿੰਗ ਸਿੱਖ ਰਹੀ ਹਾਂ ਤਾਂ ਮੈਂ ਟਿਊਟੋਰੀਅਲ ਵੀਡੀਓ ਦੇ ਜਿਹੜੀਆਂ ਉਹ YouTube ਤੋਂ ਦੇਖ ਕੇ ਸਿੱਖਦੀ ਹਾਂ। ਪਰ ਇੱਕ ਹੋਰ ਵੈਬਸਾਈਟ ਹੈ ਜਿਹੜੀ ਫ੍ਰੀ ਆਫ ਕਾਸਟ ਆ, ਜਿਹਦਾ ਨਾਮ ਹੈ Alison dot com. Alison dot com ਆ ਦੇਖੋ ਲਿਖਿਆ ਹੋਇਆ, ਐਲੀਸਨ ਡੋਟ ਕੌਮ ਲਿਖ ਕੇ ਤੁਸੀਂ ਸਰਚ ਕਰ ਸਕਦੇ ਹੋ ਆਪਦੇ ਸਰਚ ਇੰਜਨ 'ਤੇ। ਅਤੇ ਕੀ ਕਹਿੰਦੇ ਹੁੰਦੇ ਨੇ, ਅਤੇ ਤੁਸੀਂ ਇੱਥੇ ਸਾਈਨ ਅਪ ਕਰਕੇ ਸਟੱਡੀ ਕਰ ਸਕਦੇ ਹੋ। ਇੱਥੇ ਸਾਈਨ ਅਪ ਕਰਨਾ ਪੈਣਾ, ਜੇ ਤੁਹਾਡੀ I D ਹੈਗੀ ਤਾਂ ਲੌਗਇਨ ਕਰ ਸਕਦੇ ਹੋ ਤੁਸੀਂ ਆਪਦੇ ਈਮੇਲ ਦੇ ਨਾਲ। ਅਤੇ ਦੇਖੋ ਕਿ ਇਹਦੇ ਵਿੱਚ ਪੂਰੇ ਪੰਜ ਹਜ਼ਾਰ ਤੋਂ ਜ਼ਿਆਦਾ ਔਨਲਾਈਨ ਫ੍ਰੀ ਕੋਰਸ ਨੇ। ਅਤੇ ਇਹ ਮੇਰੀ ਫੇਵਰੇਟ ਵੈਬਸਾਈਟ ਹੈ ਕਿਉਂਕਿ ਇਸ 'ਤੇ ਮੈਂ ਜ਼ਿਆਦਾਤਰ ਪੜ੍ਹਦੀ ਹੁੰਦੀ ਹਾਂ। ਅਤੇ ਕੋਈ ਲੈਂਗੁਏਜ ਦੇ ਕੋਰਸ, ਸਾਰੇ ਸੇਲਸ ਦੇ, ਮਾਰਕੀਟ ਦੇ, I T ਦੇ, ਹੈਲਥ ਦੇ, ਲੈਂਗੁਏਜ ਦੇ, ਬਿਜ਼ਨਸ ਦੇ, ਮੈਨੇਜਮੈਂਟ ਦੇ ਅਤੇ ਇੰਗਲਿਸ਼ ਦੇ, ਪਰਸਨਲ ਡਿਵਲਪਮੈਂਟ, ਯਾਨੀ ਕਿ ਜੋ ਵੀ ਆ ਔਨਲਾਈਨ ਆਪਾਂ ਕਹਿ ਦਈਏ ਕਿ ਨਾ ਕੋਈ ਬਿਜ਼ਨਸ ਦੇ ਸਾਰੇ ਤਰ੍ਹਾਂ ਦੇ ਕੋਰਸ ਮਿਲ ਜਾਣਗੇ ਤੁਹਾਨੂੰ ਫ੍ਰੀ ਆਫ ਕਾਸਟ। ਅਤੇ ਰਹਿੰਦਾ ਖੂੰਹਦਾ ਸਰਟੀਫਿਕੇਟ we and 'ਤੇ ਮਿਲ ਜੂਗਾ ਜੇ ਤੁਸੀਂ ਪੇ ਕਰੋਗੇ। ਉਹਦੇ ਲਈ ਪੇ ਕਰਨਾ ਪੈਂਦਾ ਸਰਟੀਫਿਕੇਟ ਲਈ ਵੈਸੇ। ਅਤੇ ਪੜ੍ਹਨ ਲਈ ਤੁਹਾਡੇ ਲਈ ਫ੍ਰੀ ਹੈ, ਇਹ ਬਿਲਕੁਲ ਫ੍ਰੀ ਆਫ ਕਾਸਟ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਮੇਰੀ ਫੇਵਰੇਟ ਵੈਬਸਾਈਟ ਆ, ਬਹੁਤ ਸੌਖੀ, ਹਰ ਕੋਈ ਕਿਤੇ ਮਰਜ਼ੀ ਬੈਠ ਕੇ ਪੜ੍ਹ ਸਕਦਾ ਹੈ ਸਾਰੀ ਦੁਨੀਆ ਦੇ ਵਿੱਚ। ਅਤੇ ਬਹੁਤ ਤਰ੍ਹਾਂ ਦੇ ਕੋਰਸ ਨੇ ਜਿਹੜੇ ਤੁਸੀਂ ਕਰ ਸਕਦੇ ਹੋ, ਜ਼ਿਆਦਾਤਰ ਇੱਥੇ ਹੈਲਥ ਦੇ ਕੋਰਸ ਨੇ। ਤਾਂ ਇਹ ਬਾਹਰਲੀ ਵੈਬਸਾਈਟ ਆ ਜਿਹੜੀ ਬਿਲਕੁਲ ਫ੍ਰੀ ਆ, ਇੰਡੀਆ ਦੇ ਵਿੱਚ ਵੀ ਅਵੇਲੇਬਲ ਹੈਗੀ ਹੈ, ਅਤੇ ਤੁਸੀਂ ਜ਼ਰੂਰ ਇਹਦੇ ਬਾਰੇ ਜਾਣਿਓ ਅਤੇ ਇਹਦੇ 'ਤੇ ਪੜ੍ਹਿਓ। ਆਹ ਦੇਖੋ, ਇਹਨਾਂ ਨੇ ਲਿਖਿਆ ਵੀ ਹੈ, ਸਰਟੀਫਿਕੇਟ ਵੀ ਮਿਲਦਾ ਫ੍ਰੀ ਆਫ ਕਾਸਟ। ਜਦੋਂ ਤੁਸੀਂ ਐਂਡ 'ਤੇ ਅਸਾਈਨਮੈਂਟ ਪੂਰੀ ਕਰ ਲੈਂਦੇ ਹੋ, ਯਾਨੀ ਕਿ ਇੱਕ ਟੈਸਟ ਦੇ ਤਰ੍ਹਾਂ, ਉਹਦਾ ਫਿਰ ਤੁਹਾਨੂੰ ਸਰਟੀਫਿਕੇਟ ਮਿਲਦਾ ਉਹਦੇ ਅਕੋਰਡਿੰਗ ਹੀ। ਤੁਸੀਂ ਸਰਚ ਕਰ ਸਕਦੇ ਹੋ ਕੀ ਤੁਸੀਂ ਪੜ੍ਹਨਾ ਚਾਹੁੰਦੇ ਹੋ ਇੱਥੇ 'ਤੇ ਲਿਖ ਕੇ ਅਤੇ ਕੋਰਸ ਲੈ ਸਕਦੇ ਹੋ ਫ੍ਰੀ ਆਫ ਕਾਸਟ, ਕਦੋਂ ਮਰਜ਼ੀ ਪੜ੍ਹ ਸਕਦੇ ਹੋ, ਟਰੈਕਰ ਲਗਾ ਸਕਦੇ ਹੋ, ਜਿੰਨਾ ਟਾਈਮ ਤੁਸੀਂ ਦਿਨ ਦੇ ਵਿੱਚ ਦੇਣਾ ਆ ਪੜ੍ਹ ਸਕਦੇ ਹੋ ਉਹਨਾਂ। ਐਲੀਸਨ ਡੋਟ ਕਾਮ ਜਿਹੜੀ ਵੈਬਸਾਈਟ ਹੈ ਕਾਫੀ ਯੂਜ਼ਫੁਲ ਆ, ਮੈਨੂੰ ਕਾਫੀ ਟਾਈਮ ਤੋਂ ਪਤਾ ਹੈ ਇਹਦੇ ਬਾਰੇ, ਅਤੇ ਫ੍ਰੀ ਆਫ ਕਾਸਟ ਆ ਲਰਨ ਕਰਨ ਲਈ ਕੁਛ ਵੀ ਈਜ਼ੀ ਅਤੇ ਥਿਊਰੀ ਦੇ ਤੌਰ 'ਤੇ ਹਰ ਚੀਜ਼ ਬਾਰੇ। ਇਹਦੀ ਐਪ ਵੀ ਡਾਊਨਲੋਡ ਤੁਸੀਂ ਕਰ ਸਕਦੇ ਹੋ, ਐਪ ਵੀ ਹੈਗੀ ਆ, ਅਤੇ ਲੌਗਇਨ ਕਰਕੇ ਜਾਂ ਸਾਈਨ ਅਪ ਕਰਕੇ ਤੁਸੀਂ ਚਲਾ ਸਕਦੇ ਹੋ। ਸਰਟੀਫਿਕੇਟ ਵੀ ਮਿਲਦਾ ਆ, ਕੋਰਸ ਦਾ ਲੈਵਲ ਵੀ ਆ ਵੀ ਯਾਨੀ ਕਿ ਤੁਸੀਂ ਮੀਡੀਅਮ ਲੈਵਲ 'ਤੇ ਸਿੱਖਣਾ ਆ, ਐਡਵਾਂਸ ਲੈਵਲ ਦਾ ਕਿ ਇੰਟਰਮੀਡੀਏਟ ਲੈਵਲ ਦਾ, ਠੀਕ ਹੈ। ਲੈਂਗੁਏਜ ਵੀ ਚੇਂਜ ਕਰ ਸਕਦੇ ਹੋ ਤੁਸੀਂ ਇਹਦੇ ਅਕੋਰਡਿੰਗ, ਅਤੇ ਕਾਫੀ ਯੂਜ਼ਫੁਲ ਹੈ ਇਹ, ਅਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੂਗੀ। ਮੈਂ ਡਿਜ਼ਾਇਨਿੰਗ ਸਿੱਖ ਰਹੀ ਹਾਂ ਅਤੇ ਮੇਰੇ ਲਈ ਤਾਂ ਇਹ ਬਹੁਤ ਬੈਨੀਫਿਟ ਆ, ਕਾਫੀ ਥਿਊਰੀ ਦੀ ਚੀਜ਼ ਆ। ਅਤੇ ਉਸ ਤੋਂ ਪਹਿਲਾਂ ਤੁਸੀਂ ਚੈਟ ਜੀ ਪੀ ਟੀ 'ਤੇ ਜਾ ਕੇ ਸਾਰਾ ਸਰਚ ਕਰ ਸਕਦੇ ਹੋ, ਆਪਦਾ ਪਲਾਨ, ਸਟੱਡੀ ਟੇਬਲ ਜਾਂ ਸਟੱਡੀ ਪਲਾਨ ਬਣਾ ਸਕਦੇ ਹੋ। ਅਤੇ ਚੈਟ ਜੀ ਪੀ ਟੀ ਵੀ ਬਿਲਕੁਲ ਫ੍ਰੀ ਆ, ਅਤੇ ਇੱਥੇ ਜਾ ਕੇ ਤੁਸੀਂ ਆਪਦਾ ਪਲਾਨ ਰੈਡੀ ਕਰ ਸਕਦੇ ਹੋ ਸਟੱਡੀ ਬਾਰੇ, ਅਤੇ ਇਹ ਤੁਹਾਨੂੰ ਕਾਫੀ ਜ਼ਿਆਦਾ ਫ੍ਰੀ ਆਫ ਕਾਸਟ ਜਿਹੜੇ ਹੈਗੇ ਆ ਪਲੇਟਫਾਰਮ ਅਵੇਲੇਬਲ ਕਰਵਾ ਦੂਗਾ। ਹਾਂਜੀ, ਅੱਗੇ ਮੈਂ ਗੱਲ ਕਰਦੀ ਹਾਂ ਜਿਹੜਾ ਮੇਰਾ ਫੇਵਰੇਟ ਆ, ਉਹ ਹੈ B R paper dot com. B R B R paper ਤੁਸੀਂ ਇਹ ਸਰਚ ਕਰ ਸਕਦੇ ਹੋ ਗੂਗਲ 'ਤੇ, ਅਤੇ ਇਹਦੇ ਵਿੱਚ ਜਿਹੜੀ ਇਹ ਵੈਬਸਾਈਟ ਹੈ ਜਿਹੜੀ ਜਿਹਦੇ ਬਾਰੇ ਆਪਾਂ ਗੱਲ ਕਰ ਰਹੇ ਹਾਂ, ਇਹ ਜਿਹੜੀ ਬਲੂ ਆਈਕਨ 'ਤੇ ਦਿਖ ਰਹੀ ਹੈ, ਇਹ ਓਰੀਜਨਲ ਵੈਬਸਾਈਟ ਆ ਜਿੱਥੇ ਤੁਸੀਂ ਸਕੂਲ ਦੇ ਜਾਂ ਕਾਲਜ ਦੇ ਜਾਂ ਯੂਨੀਵਰਸਿਟੀ ਦੇ ਕਿਸੇ ਵੀ ਲੈਵਲ ਦੇ ਪੇਪਰ ਆ ਜਿਹੜੇ ਉਹ ਸਰਚ ਕਰਕੇ ਕੱਢ ਸਕਦੇ ਹੋ ਪ੍ਰੀਵੀਅਸ ਈਅਰ ਦੇ, ਤਾਂ ਜੋ ਤੁਸੀਂ ਉਹਨਾਂ ਤੋਂ ਸਟੱਡੀ ਕਰ ਸਕੋ। ਆਪਾਂ ਪ੍ਰਿਪੇਅਰ ਕਰਦੇ ਨਾ ਉੱਦਾਂ। ਅਤੇ ਇਹ ਓਰੀਜਨਲ ਵੈਬਸਾਈਟ ਹੈ ਜਿਹਦੇ ਬਾਰੇ ਮੈਂ ਤੁਹਾਨੂੰ ਦੱਸਿਆ, ਜਿਹਦਾ ਬਲੂ ਆਈਕਨ ਦਿਖਦਾ ਆ। ਅਤੇ ਇੱਥੇ ਜੇ ਸਰਚ ਕਰੋਗੇ ਬੀ ਆਰ ਪੇਪਰ ਤਾਂ ਉਸ 'ਤੇ ਬਲੂ ਆਈਕਨ ਆਊਗਾ, ਫਿਰ ਤੁਸੀਂ ਇੱਥੇ ਸਰਚ ਕਰ ਸਕਦੇ, ਇੱਥੇ ਲਿਖ ਸਕਦੇ ਹੋ ਤੁਹਾਡੀ ਯੂਨੀਵਰਸਿਟੀ ਦਾ ਕਿਹੜੀ ਹੈ, ਕੋਰਸ ਕਿਹੜਾ ਹੈ, ਸਟਰੀਮ ਕਿਹੜੀ ਹੈ, ਅਤੇ ਸਰਚ ਕਰ ਸਕਦੇ ਹੋ। ਅਤੇ ਪੀ ਡੀ ਐਫ ਆ ਦੇਖੋ ਲਿਖਿਆ ਇਹਨਾਂ ਨੇ, ਵਿਊ ਹੋਊਗਾ ਪੀ ਡੀ ਐਫ ਦੇ ਤੌਰ 'ਤੇ, ਡਾਊਨਲੋਡ ਕਰ ਸਕਦੇ ਹੋ। ਦੋ ਆਪਸ਼ਨ ਆਉਂਦੀਆਂ ਨੇ ਅੱਗੇ ਜਾ ਕੇ ਵੀ ਇੱਕ ਪੀ ਡੀ ਐਫ ਚੱਲ ਰਿਹਾ, ਫਿਰ ਜੇ ਪੀ ਡੀ ਐਫ ਨਾ ਹੋਇਆ।
ਪੀ ਡੀ ਐਫ ਜੇ ਨਾ ਹੋਇਆ ਤਾਂ ਫਿਰ ਤੁਸੀਂ ਕੁਛ ਟਾਈਮ ਲਈ, ਸਕਿੰਟ ਲਈ ਉਡੀਕ ਕਰੋਗੇ ਅਤੇ ਫਿਰ ਫਿਰ ਦੁਬਾਰਾ ਕਰ ਸਕਦੇ ਹੋ ਤੁਸੀਂ ਡਾਊਨਲੋਡ। ਇਹ ਕਾਫੀ ਵਧੀਆ ਵੈਬਸਾਈਟ ਹੈ। ਮੈਂ ਆਪਦੇ ਕਾਲਜ ਟਾਈਮ 'ਚ ਜ਼ਿਆਦਾਤਰ ਐਗਜ਼ਾਮ ਇਸ ਤੋਂ ਪ੍ਰੀਪੇਅਰ ਕੀਤੇ ਹੈ। ਤੀਸਰੀ ਜਿਹੜੀ ਮੈਂ ਆਪਦੀ ਮਨਪਸੰਦ ਦੱਸਾਂ ਤੁਹਾਨੂੰ ਇੱਕ ਹੋਰ, ਉਹ ਹੈ Ocean of P D F. Ocean of P D F website. ਇਹ ਵਾਲੀ ਵੈਬਸਾਈਟ ਓਰੀਜਨਲ ਹੈ, ਜਿਹੜੀ ਆ ਰੈੱਡ ਆਈਕਨ ਦਿਖਦਾ ਆ। ਇਸ 'ਤੇ ਤੁਸੀਂ ਸਰਚ ਕਰੋਗੇ ਤਾਂ ਤੁਹਾਨੂੰ ਇਹ ਵਾਲਾ ਪਲੇਟਫਾਰਮ ਸ਼ੋ ਹੋਊਗਾ। ਇਹ ਵਾਲਾ ਯਾਨੀ ਕਿ ਇਹ ਪਲੇਟਫਾਰਮ ਹੈ ਜਿਹੜਾ ਡੋਨੇਸ਼ਨ ਕਲੈਕਟ ਕਰਦਾ ਆ ਅਤੇ ਬਾਹਰਲੀ ਵੈਬਸਾਈਟ ਹੈ ਜਿਹਦੇ ਯਾਨੀ ਕਿ ਲੋਕ ਇਸ ਤੋਂ ਡੋਨੇਸ਼ਨ ਕਲੈਕਟ ਕਰਦੇ ਨੇ, ਪਰ ਫਰੀ ਦੇ ਵਿੱਚ ਕਿਤਾਬਾਂ ਦਿੰਦੇ ਨੇ। ਤਾਂ ਤੁਸੀਂ ਡੋਨੇਸ਼ਨ ਵੀ ਦੇ ਸਕਦੇ ਹੋ ਜੇ ਤੁਸੀਂ ਦੇਣਾ ਚਾਹੋ ਤਾਂ। ਅਤੇ ਇਸ 'ਤੇ ਕੋਈ ਵੀ ਸਰਚ ਕਰੋਗੇ ਬੁੱਕ ਤਾਂ ਤੁਹਾਨੂੰ ਫਰੀ ਆਫ ਕੋਸਟ ਮਿਲ ਜੂਗੀ। ਜਿਵੇਂ ਆ ਮੈਂ ਸਰਚ ਕਰਦੀ ਹਾਂ ਥਿੰਕ ਅਗੇਨ, ਮੇਰੇ ਕੋਲ ਜ਼ਿਆਦਾਤਰ ਇਹ ਕਿਤਾਬਾਂ ਹੈਗੀਆਂ ਨੇ ਥਿੰਕ ਅਗੇਨ ਐਡਮ ਦੀ। ਹੁਣ ਆਪਾਂ ਦੇਖੀਏ ਤਾਂ ਤੁਸੀਂ ਦੇਖ ਸਕਦੇ ਹੋ, ਇੱਥੇ ਆਪਸ਼ਨ ਆਊਗੀ, ਤੁਹਾਨੂੰ ਬੁੱਕ ਦਾ ਕਵਰ ਪੇਜ ਦਿਖਾਈ ਦਊਗਾ, ਫਿਰ ਉਹਦੇ ਬਾਰੇ ਡਿਟੇਲ ਦਿਖੂਗੀ, ਫਿਰ ਤੁਹਾਨੂੰ ਦੋ ਆਪਸ਼ਨ ਆਉਣਗੀਆਂ ਆ, ਪੀ ਡੀ ਐਫ 'ਤੇ ਕਰ ਸਕਦੇ ਹੋ ਤੁਸੀਂ। ਅਤੇ ਜਦੋਂ ਪੀ ਡੀ ਐਫ 'ਤੇ ਤੁਸੀਂ ਕੀਤਾ ਤਾਂ ਇੱਕ ਹੋਰ ਵੈਬਸਾਈਟ 'ਤੇ ਚਲੇ ਜਾਓਗੇ ਤੁਸੀਂ। ਥੋੜ੍ਹਾ ਟਾਈਮ ਇਹਨਾਂ ਨੇ ਕਿਹਾ don't worry, download ਜਿਹੜਾ ਸਟਾਰਟ ਹੋ ਗਿਆ, ਤਾਂ ਤੁਸੀਂ ਦੇਖੋਗੇ ਆਟੋਮੈਟਿਕਲੀ ਸਟਾਰਟ ਹੋ ਜਾਊਗਾ ਇਹ। ਅਤੇ ਯਾਨੀ ਕਿ ਜੇ ਤੁਸੀਂ ਇੱਥੇ ਡੋਨੇਸ਼ਨ ਦੇਣਾ ਚਾਹੋ ਤਾਂ ਦੇ ਸਕਦੇ ਹੋ, ਪਰ ਜਿਹੜਾ ਪੀ ਡੀ ਐਫ ਆ ਉਹ ਡਾਊਨਲੋਡ ਹੋ ਗਿਆ ਆ, ਉਹ ਇੱਧਰ ਚਲਾ ਗਿਆ, ਇੱਥੇ ਇੱਥੇ ਸ਼ੋਅ ਹੋ ਰਿਹਾ ਆ। ਆਹ ਦੇਖੋ, ਸ਼ੋਅ ਹੋ ਕੇ ਆ ਗਿਆ। ਅਤੇ ਕਾਫੀ ਯੂਜ਼ਫੁਲ ਵੈਬਸਾਈਟ ਆ। ਮੈਂ ਕਹਿੰਦੀ ਹਾਂ ਕਿ ਹਰ ਕਿਸੇ ਨੂੰ ਇਹ ਜ਼ਰੂਰ ਇਸਤੇਮਾਲ ਕਰਨੀ ਚਾਹੀਦੀ ਹੈ, ਕਿਉਂਕਿ ਇਹ ਫਰੀ ਆਫ ਕੋਸਟ ਆ, ਜਿਹੜੇ ਖੁਦ ਨਹੀਂ ਲੈ ਸਕਦੇ ਕਿਤਾਬਾਂ। ਮੈਂ ਇਸ ਕਾਲਜ ਅਤੇ ਸਕੂਲ ਦੇ ਦੀਆਂ ਕਿਤਾਬਾਂ ਦੀ ਗੱਲ ਨਹੀਂ ਕਰਦੀ, ਵੈਸੇ ਲਾਇਬ੍ਰੇਰੀ ਦੀਆਂ ਕਿਤਾਬਾਂ ਪੜ੍ਹਨ ਲਈ। ਤਾਂ ਇੱਕ ਹੋਰ ਪਲੇਟਫਾਰਮ ਹੈਗਾ ਆ ਜਿਹਦਾ ਨਾਮ ਹੈ ਜ਼ੈਡ ਲਾਇਬ੍ਰੇਰੀ। ਜ਼ੈਡ ਲਾਇਬ੍ਰੇਰੀ ਹੈ ਜਿਹੜੀ, ਇਹ ਵੀ ਕਾਫੀ ਵਧੀਆ ਪਲੇਟਫਾਰਮ ਆ ਜਿੱਥੇ ਫਰੀ ਵਿੱਚ ਕਿਤਾਬਾਂ ਤੁਸੀਂ ਲੈ ਸਕਦੇ ਹੋ। ਇਸ 'ਤੇ ਕੋਈ ਵੀ ਸਰਚ ਕਰੋਗੇ ਕਿਤਾਬ ਤਾਂ ਤੁਹਾਨੂੰ ਫਰੀ ਆਫ ਕੋਸਟ ਮਿਲ ਜੂਗੀ ਅਤੇ ਕਿਤਾਬਾਂ ਪੜ੍ਹਨ ਲਈ ਇਹ ਵਧੀਆ ਵੈਬਸਾਈਟ ਆ। ਇੱਕ ਮੇਰੇ ਹੋਰ ਯਾਦ ਸੀ ਐਲੀਸਨ, ਮੈਂ ਉਹ ਡਿਲੀਟ ਕਰਤੀ। ਉਹ ਪੇਡ ਪਲੇਟਫਾਰਮ ਆ, ਪਰ ਠੀਕ ਆ, ਇੰਨਾ ਵਧੀਆ ਨਹੀਂ, ਪਰ ਆਪਾਂ ਕਹਿ ਦਈਏ ਹੈਗਾ ਪੇਡ ਆ, ਪਰ ਮੈਂ ਨਹੀਂ ਕਹੂੰਗੀ ਤੁਹਾਨੂੰ ਕਿ ਉਹਦੇ ਬਾਰੇ ਰੈਕੋਮੈਂਡ ਨਹੀਂ ਕਰੂੰਗੀ ਮੈਂ ਤੁਹਾਨੂੰ। ਇੱਕ ਹੋਰ ਹੈ, ਉਸ ਦੇ ਬਾਰੇ ਵੀ ਜ਼ਰੂਰ ਦੱਸੂੰਗੀ ਮੈਂ। ਅਨਅਕੈਡਮੀ ਵੀ ਫਰੀ ਆ।
ਅਨਅਕੈਡਮੀ ਜਿਹੜੀ ਹੈਗੀ ਆ, ਉਹ ਵੀ ਫ੍ਰੀ ਆ। ਮੈਨੂੰ ਲੱਗਦਾ ਕਿ ਗਵਰਨਮੈਂਟ ਐਗਜ਼ਾਮ ਦੀ ਤਿਆਰੀ ਲਈ ਜਿਹੜੇ ਪੀ ਡੀ ਐਫ ਮਿਲਦੇ ਨੇ, ਉਹ ਕਾਫੀ ਹੱਦ ਤੱਕ ਤੁਹਾਨੂੰ ਫ੍ਰੀ ਮਿਲ ਜਾਣਗੇ। ਮੈਨੂੰ ਯਾਦ ਨਹੀਂ ਹੁਣ, ਮੈਂ ਦੋ ਸਾਲ ਪਹਿਲਾਂ, ਤਿੰਨ ਸਾਲ ਪਹਿਲਾਂ ਸ਼ਾਇਦ ਯੂਜ਼ ਕੀਤੀ ਸੀ ਅਤੇ ਹੁਣ ਮੈਨੂੰ ਯਾਦ ਨਹੀਂ। ਅਨਅਕੈਡਮੀ ਵੀ ਵਧੀਆ, ਯਾਨੀ ਕਿ ਜਿਹੜੀ ਗਵਰਨਮੈਂਟ ਐਗਜ਼ਾਮ ਦੀ ਤਿਆਰੀ ਕਰ ਰਹੇ ਆ, ਉਹਨਾਂ ਲਈ ਇਹ ਯੂਜ਼ਫੁਲ ਵੈਬਸਾਈਟ ਆ। ਤਾਂ ਤੁਸੀਂ ਬਸ ਸਾਈਨ ਅਪ ਕਰਨਾ ਆ, ਜੁਆਇਨ ਕਰਨਾ ਆ ਫ੍ਰੀ, ਅਤੇ ਅਤੇ ਤੁਸੀਂ ਲੈ ਸਕਦੇ ਹੋ ਇਹਦਾ ਮਜ਼ਾ। ਅੱਗੇ ਇੱਕ ਹੋਰ ਵੈਬਸਾਈਟ ਸੀ, ਉਹਦਾ ਨਾਮ ਮੇਰੇ ਦਿਮਾਗ ਉੱਤੋਂ ਦੀ ਫਿਰਦਾ, ਪਰ ਉਹ ਵੀ ਪੇਡ ਪਲੇਟਫਾਰਮ। ਪਰ ਐਲੀ ਐਲੀਸਨ ਡੋਟ ਕੌਮ ਬਹੁਤ ਯੂਜ਼ਫੁਲ ਆਪਾਂ ਕਹਿ ਦਈਏ। YouTube 'ਤੇ ਕਾਫੀ ਤੁਹਾਨੂੰ ਚੈਨਲ ਮਿਲ ਜਾਣਗੇ। ਤਾਂ ਮੈਂ ਤੁਹਾਨੂੰ ਦੱਸਾਂ ਕਿ ਮੈਂ ਗ੍ਰਾਫਿਕ ਡਿਜ਼ਾਇਨਿੰਗ ਸਿੱਖ ਰਹੀ ਹਾਂ ਅਤੇ ਇੱਥੇ ਗ੍ਰਾਫਿਕ ਡਿਜ਼ਾਇਨਿੰਗ ਮੈਂ ਫਿਗਮਾ ਲਰਨ ਕਰ ਰਹੀ ਹਾਂ ਹੁਣ, ਤਾਂ ਕਾਫੀ ਯੂਜ਼ਫੁਲ ਨੇ, ਯਾਨੀ ਕਿ YouTube channel ਕਾਫੀ ਤੌਰ 'ਤੇ ਟਿਊਟੋਰੀਅਲ ਸਿਖਾਉਣ ਲਈ ਤੁਹਾਨੂੰ YouTube 'ਤੇ ਮਿਲਣਗੇ, ਹੋਰ ਕਿਤੇ ਨਹੀਂ ਮਿਲਣੇ। ਅਤੇ ਜ਼ਰੂਰ ਯੂਜ਼ ਕਰਿਓ, ਦੱਸਿਓ ਕਿ ਕਿਵੇਂ ਲੱਗੀ। ਤੁਸੀਂ ਡਾਊਨਲੋਡ ਕਰ ਸਕਦੇ ਹੋ ਐਲੀਸਨ ਡੋਟ ਕੌਮ ਨੂੰ ਅਤੇ ਕਿਤੇ ਮਰਜ਼ੀ ਬਹਿ ਕੇ ਚਲਾ ਸਕਦੇ ਹੋ। ਅਤੇ ਹਾਂ, ਇਸ ਤੋਂ ਤੁਸੀਂ ਕੀ ਕਹਿੰਦੇ ਹੁੰਦੇ ਨੇ, ਲੈਕਚਰ ਵੀ ਡਾਊਨਲੋਡ ਕਰ ਸਕਦੇ ਹੋ ਅਤੇ ਫਿਰ ਰੱਖ ਸਕਦੇ ਹੋ। ਇਹਦੇ ਵਿੱਚ ਡਿਟੇਲ ਮੈਂ ਦੱਸਣੀ ਭੁੱਲ ਗਈ ਹੋਰ। ਇਹਦੇ ਵਿੱਚ ਜੇ ਅਸੀਂ ਬਿਲਡ ਕਰਨਾ ਚਾਹੁੰਦੇ ਹਾਂ ਆਪਦਾ ਕਰੀਅਰ, ਯਾਨੀ ਕਿ ਸਾਨੂੰ ਪਤਾ ਨਹੀਂ ਹੈਗਾ ਕਿ ਅਸੀਂ ਕੀ ਕਰੀਏ, ਤਾਂ ਉਹ ਚੀਜ਼ ਵੀ ਹੈਗੀ ਆ ਕਿ ਤੁਹਾਨੂੰ ਆਪਦੇ ਇੰਟਰਸਟ ਦੇ ਅਕੋਰਡਿੰਗ ਤੁਸੀਂ ਵਰਕ ਲੱਭ ਸਕਦੇ ਹੋ, ਸਟੱਡੀ ਕਰ ਸਕਦੇ ਹੋ ਅਤੇ ਫਿਰ ਚਾਰ ਸਟੈਪ ਇਹ ਕੰਪਲੀਟ ਕਰਕੇ ਤੁਸੀਂ ਆਪਦਾ ਰੈਜ਼ਿਊਮ ਬਣਾ ਸਕਦੇ ਹੋ ਅਤੇ ਅੱਗੇ ਯਾਨੀ ਕਿ ਜਿਹੜੀ ਲਾਈਨ ਦੇ ਵਿੱਚ ਆਪਾਂ ਜਾਣਾ ਚਾਹੁੰਦੇ ਹਾਂ, ਉਹ ਕਰ ਸਕਦੇ। ਇਸ 'ਤੇ ਐਲੀਸਨ ਨੂੰ ਤੋਂ ਪੈਸੇ ਵੀ ਬਣਾਏ ਜਾ ਸਕਦੇ ਨੇ। ਇੱਕ ਐਫਲੀਏਟ ਪਲੇਟਫਾਰਮ ਵੀ ਹੈ ਇੱਕ ਵਧੀਆ, ਜਿਹਦਾ ਲਿੰਕ ਤੁਸੀਂ ਸ਼ੇਅਰ ਕਰੋਗੇ ਇਹਦੇ ਨਾਲ ਅਤੇ ਤੁਹਾਨੂੰ ਪੈਸੇ ਬਣਨਗੇ। ਤਾਂ ਐਲੀਸਨ ਡੋਟ ਕੌਮ ਕਾਫੀ ਯੂਜ਼ਫੁਲ ਆ, ਨਾਲੇ ਵਧੀਆ, ਕਾਫੀ ਜ਼ਿਆਦਾ ਪੋਪੂਲਰ ਹੈ, ਕਿਉਂਕਿ ਇੰਡੀਆ ਦੇ ਵਿੱਚ ਤਾਂ ਜ਼ਿਆਦਾਤਰ ਲੋਕ ਵਰਤ ਰਹੇ ਨੇ ਇਹਨੂੰ ਕਾਫੀ ਟਾਈਮ ਤੋਂ। ਪਰ ਕਈ ਲੋਕਾਂ ਨੂੰ ਨਹੀਂ ਪਤਾ, ਪੰਜਾਬੀਆਂ ਨੂੰ, ਤਾਂ ਮੈਂ ਦੱਸ ਦਿੰਦੀ ਹਾਂ ਤੁਹਾਨੂੰ। ਇੱਕ ਹੋਰ ਮੇਰੇ ਦਿਮਾਗ 'ਚ ਸੀ ਹੁਣ, ਪਰ ਉਹ paid platform. D R paper ਤੋਂ ਤੁਸੀਂ ਪੇਪਰ ਲੈ ਸਕਦੇ ਹੋ, ਓਸ਼ਨ ਪੀ ਡੀ ਐਫ ਤੋਂ ਤੁਸੀਂ ਕਿਤਾਬਾਂ ਲੈ ਸਕਦੇ ਹੋ, YouTube ਤੋਂ ਤੁਸੀਂ ਟਿਊਟੋਰੀਅਲ ਸਿੱਖ ਸਕਦੇ ਹੋ। ਥਿਊਰੀ ਦੇ ਤੌਰ 'ਤੇ ਤੁਸੀਂ ਐਲੀਸਨ ਨੂੰ ਯੂਜ਼ ਕਰ ਸਕਦੇ ਹੋ ਅਤੇ ਚੈਟ ਜੀ ਪੀ ਟੀ ਦੇ ਨਾਲ ਆਪਦਾ ਟੇਬਲ ਤਿਆਰ ਕਰ ਸਕਦੇ ਹੋ।
ਤਾਂ ਅੱਜ ਦੇ ਵਿੱਚ ਇੰਨਾ ਹੀ ਜੀ। ਹਾਂਜੀ ਹਾਂ, ਅਤੇ ਮੈਨੂੰ ਉਮੀਦ ਹੈ ਕਿ ਇਹ ਵਲੌਗ ਤੁਹਾਡੇ ਜ਼ਰੂਰ ਕੰਮ ਆਊਗਾ। ਤਾਂ ਫ੍ਰੀ ਦੇ ਵਿੱਚ ਕਾਫੀ ਸਾਰੀਆਂ ਵੈਬਸਾਈਟ 'ਤੇ ਮੈਂ ਸੀਕਰੇਟ ਤੁਹਾਨੂੰ ਦੱਸੇ ਨੇ, ਅਤੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਜ਼ਰੂਰ ਉਹਨਾਂ ਦਾ ਲਿੰਕ ਪਾ ਦੂੰਗੀ, ਤਾਂ ਜ਼ਰੂਰ ਵਰਤਿਓ ਅਤੇ ਪੜ੍ਹਾਈ ਕਰਕੇ ਦੇਖਿਓ। ਜਿਹਨੇ ਖਾਸ ਕਰਕੇ ਇੰਗਲਿਸ਼ ਦੇ ਵਿੱਚ ਪੜ੍ਹਨਾ ਆ, ਉਹਦੇ ਲਈ ਤਾਂ ਕਾਫੀ ਯੂਜ਼ਫੁਲ ਹੈ ਇਹ। ਅਤੇ ਵੈਸੇ ਲੈਂਗੁਏਜ ਤੁਸੀਂ ਚੇਂਜ ਕਰਕੇ ਦੇਖ ਸਕਦੇ ਹੋ, ਮੈਂ ਲੈਂਗੁਏਜ ਨਹੀਂ ਚੇਂਜ ਕਰਕੇ ਦੇਖੀ ਐਲੀਸਨ 'ਤੇ। ਤਾਂ ਮੈਨੂੰ ਉਮੀਦ ਹੈ ਕਿ ਸਾਰੀਆਂ ਵੈਬਸਾਈਟ ਤੁਹਾਡੇ ਕੰਮ ਆਉਣਗੀਆਂ, ਅਤੇ ਮੈਨੂੰ ਪਸ ਜ਼ਰੂਰ ਉਮੀਦ ਹੈ ਕਿ ਤੁਹਾਨੂੰ ਪਸੰਦ ਆਊਗਾ ਇਹ ਵਲੌਗ। ਅਗਲੇ ਵਲੌਗ ਦੇ ਵਿੱਚ ਜ਼ਰੂਰ ਮਿਲਾਂਗੇ ਅਸੀਂ, ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਹਾਂ ਮੀਸ਼ੋ 'ਤੇ ਕਿੱਦਾਂ ਦੀ ਹੈ ਸ਼ੋਪਿੰਗ। ਤਾਂ ਮੈਂ ਪਹਿਲਾਂ ਵੀ ਕਾਫੀ ਸਾਰੀਆਂ ਚੀਜ਼ਾਂ ਮੰਗਾਈਆਂ, ਪਰ ਇਸ ਵਾਰੀ ਖਾਸ ਮੈਂ ਆਪਦੇ ਲਈ ਮੰਗਵਾ ਰਹੀ ਹਾਂ। ਮੇਰੀ ਸਿਸਟਰ ਕਾਫੀ ਟਾਈਮ ਤੋਂ ਮੀਸ਼ੋ ਯੂਜ਼ ਕਰ ਰਹੀ ਹੈ, ਕਾਫੀ ਯੂਜ਼ਫੁਲ ਆਪਾਂ ਕਹਿ ਦਈਏ ਆਈਟਮ ਮਿਲ ਜਾਂਦੀਆਂ ਨੇ, ਈਜ਼ੀ ਆਈਟਮ ਮਿਲ ਜਾਂਦੀਆਂ ਨੇ ਘਰ 'ਤੇ ਵਰਤਣ ਵਾਲੀਆਂ ਵੀ। ਅਤੇ ਮੈਨੂੰ ਉਮੀਦ ਹੈ ਕਿ ਅਗਲਾ ਵਲੋਗ ਤੁਸੀਂ ਜ਼ਰੂਰ ਦੇਖੋਗੇ ਅਤੇ ਇਹ ਵੀ ਜ਼ਰੂਰ ਦੇਖੋਗੇ, ਲਾਈਕ ਕਰੋਗੇ, ਕਮੈਂਟ ਕਰੋਗੇ ਅਤੇ ਡਿਸਕ੍ਰਿਪਸ਼ਨ ਚੈੱਕ ਕਰਨਾ ਨਾ ਭੁੱਲਿਓ। ਫਿਰ ਮਿਲਾਂਗੇ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਉਦੋਂ ਤੱਕ ਘਰੇ ਰਹੋ, ਖੁਸ਼ ਰਹੋ, ਪੜ੍ਹਦੇ ਰਹੋ ਅਤੇ ਇੰਟਰਨੈਟ ਚਲਾਉਂਦੇ ਰਹੋ। Thank you.